ਤੇ ਹੋਰ ਕਿਹੜੀ ਪ੍ਰੋਬਲਮ ਤੁਸੀਂ ਦੱਸ ਰਹੇ ਸੀ?
ਇਹ ਪੇਟ ਦਰਦ ਦੀ ਸੀ।
ਤੁਹਾਨੂੰ ਕਿਵੇਂ ਪਹਿਚਾਣ ਹੁੰਦੀ ਹੈ ਵੀ ਇਹਦਾ ਹੁਣ ਪੇਟ ਖਰਾਬ ਹੈ?
ਪੇਟ ਤੇ ਐ ਵੀ ਪਸ਼ੂ ਬੈਠਣਾ ਉੱਠਣਾ ਸ਼ੁਰੂ ਕਰ ਦੂਗਾ, ਪੇਟ ਨੂੰ ਲੱਤਾਂ ਮਾਰੇਗਾ। ਪੇਟ ਨੂੰ? ਹਾਂਜੀ, ਹਾਂਜੀ, ਉਸ ਤੇ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਪਸ਼ੂ ਦੇ ਪੇਟ 'ਚ ਪ੍ਰੋਬਲਮ ਹੈ।
ਜੇ ਪਸ਼ੂ ਦਾ ਪੇਟ ਖਰਾਬ ਹੋਊਗਾ, ਕਿਹੜੀਆਂ ਪ੍ਰੋਬਲਮਾਂ ਹੋਰ ਉਹਨੂੰ ਜ਼ਿਆਦਾ ਹੋਣਗੀਆਂ?
ਪੇਟ ਨਾਲ ਤਾਂ ਵੇਖੋ ਜੀ, ਕੋਈ ਬੰਨ ਵੀ ਪੈ ਸਕਦਾ ਹੈ ਪਸ਼ੂ ਦਾ। ਹਾਂਜੀ, ਹਰੇਕ ਪੇਟ ਨਾਲ ਹੀ ਹੈ ਸਾਰੀ ਸਮੱਸਿਆ। ਠੀਕ ਹੈ। ਹਾਂਜੀ, ਜੇ ਪੇਟ ਖਰਾਬ ਹੈ ਤੇ ਸਭ ਕੁਝ ਖਰਾਬ ਪਸ਼ੂ ਦਾ।
ਠੀਕ ਹੈ, ਮਤਲਬ ਬੰਦਿਆਂ ਵਾਲੀ ਹਾਲ ਹੈ ਇਹਨਾਂ ਦਾ।
ਹਾਂਜੀ, ਹਾਂਜੀ।
ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸ ਰਹੇ ਸੀ ਵੀ ਬੜਾ ਵਧੀਆ ਸਾਡੇ ਕੋਲ ਹੱਥ ਆਇਆ ਹੈ, ਜਿਹਦੇ ਨਾਲ ਪੇਟ ਸ਼ੀਸ਼ੇ ਵਾਂਗੂ ਸਾਫ਼ ਰਹਿੰਦਾ ਪਸ਼ੂ ਦਾ?
14 ਨੰਬਰ। ਅੱਛਾ। ਹਾਂਜੀ, ਇਹਨੇ ਬੜਾ ਬਹੁਤ ਵਧੀਆ ਰਿਜ਼ਲਟ ਦਿੱਤਾ।
ਇਹ ਹੈ ਕੀ ਤਾਂ ਪਾਣੀ ਜਿਹਾ, ਗੁਲਜ਼ਾਰ ਜੀ।
ਹਾਂਜੀ, ਦੇਖਣ ਨੂੰ ਤਾਂ ਪਾਣੀ ਜਿਹਾ ਲੱਗਦਾ, ਪਰ ਰਿਜ਼ਲਟ ਬਹੁਤ ਹੈ। ਜੇ ਇੱਕ ਗਾਂ ਨੂੰ ਨਾ ਵਾਰ-ਵਾਰ ਹੀ ਪੇਟ ਦਰਦ ਹੋਈ ਜਾਂਦਾ ਸੀ।
ਕਿਹੜੀ ਗਾਂ ਸੀ?
ਉਹ ਆਪਣੀ ਹੈਗੀ ਇੱਥੇ 18 ਨੰਬਰ ਗਾਂ। ਅੱਛਾ। ਹਾਂਜੀ, ਉਹ ਬਹੁਤ ਜ਼ਿਆਦਾ ਉਹਦੇ ਪੇਟ ਦੀ ਸਮੱਸਿਆ ਰਹਿੰਦੀ ਸੀ। ਉਹ ਫਿਰ ਮੈਂ ਇਹ ਲਗਾਤਾਰ ਦੋ ਸੀਸੀਆਂ ਪਿਆਈਆਂ, ਉਹਦੇ ਬਾਅਦ 'ਚ ਉਹਨੂੰ ਪੇਟ ਦੀ ਸਮੱਸਿਆ ਨਹੀਂ ਆਈ। ਹਾਂਜੀ, ਬਹੁਤ ਵਧੀਆ।
ਮਤਲਬ ਸ਼ੀਸ਼ੇ ਵਾਂਗੂ ਹੋ ਗਿਆ?
ਹਾਂਜੀ, ਹਾਂ ਹਾਂ।